ਅੱਜ ਦਾ ਜਿਹੜਾ ਮੁੱਦਾ ਹੈਗਾ, ਉਹ ਪ੍ਰਾਈਵੇਟ ਸਕੂਲ ਮਾਫੀਆ ਵੱਲੋਂ ਕੀਤੀ ਜਾ ਰਹੀ ਲੁੱਟ ਖਸੁੱਟ, ਜਿਹੜੇ ਅਸੀਂ ਅਨਾਉਂਸ ਕਰਤੇ ਨੇ ਸੰਦੀਪ ਸਿੰਘ ਰਾਜੂ ਜੀ, ਇਹ ਸੱਤ ਮੈਂਬਰੀ ਕਮੇਟੀ ਹੋਏਗੀ। ਜਿਹੜੀ ਆਹ ਇੱਕ ਲੈਟਰ ਹੈ ਜੀ ਸੈਕਟਰੀ ਐਜੂਕੇਸ਼ਨ ਦਾ, ਉਹਦੇ ਆਧਾਰ ਤੇ ਇਹ ਸਾਨੂੰ ਅਥਾਰਟੀਜ਼ ਨੇ ਬਤੌਰ ਪਟੀਸ਼ਨ ਕਰਤਾ, ਬਤੌਰ ਅਪੀਲ ਕਰਤਾ, ਕੱਲੇ ਕੱਲੇ ਸਕੂਲ 'ਚ ਸਾਡੀ ਇਨਸਪੈਕਸ਼ਨ ਟੀਮ ਜਾਏਗੀ, ਸਕੂਲਾਂ ਨੂੰ ਚੈੱਕ ਕਰੇਗੀ। ਜਿਹੜੀਆਂ ਟਿਊਸ਼ਨ ਫੀਸਾਂ, ਬਿਲਡਿੰਗ ਫੀਸਾਂ, ਸਾਲਾਨਾ ਫੰਡ, ਮੇਨਟੇਨੈਂਸ ਫੀਸਾਂ ਲੈ ਰਹੇ ਆ, ਜਦੋਂ ਕਿ ਉਹ ਇਹਨਾਂ ਕੋਲ ਕੋਈ ਆਰਡਰ ਹੀ ਨਹੀਂ ਹੈਗਾ। ਦੂਸਰੀ ਗੱਲ, ਜਿੱਡਾ ਵੱਡਾ ਸਕੂਲ, ਓਡੀ ਵੱਡੀ ਡੋਨੇਸ਼ਨ। ਉਹ ਡੋਨੇਸ਼ਨ ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ। ਕਿ ਆ ਥੋੜ੍ਹੇ ਦਿਨ ਠਹਿਰ ਜਾਓ, ਅਸੀਂ ਕੰਟੈਂਪਟ ਵੀ ਫਾਈਲ ਕਰਾਂਗੇ, ਅਸੀਂ ਸਕੂਲਾਂ ਦੀ ਇਨਵੈਸਟੀਗੇਸ਼ਨ ਵੀ ਕਰਾਵਾਂਗੇ, ਅਸੀਂ ਸੀਬੀਆਈ ਤੋਂ ਇਨਕੁਆਇਰੀ ਦੀ ਮੰਗ ਕਰਾਂਗੇ ਔਰ ਸਭ ਤੋਂ ਪਹਿਲਾਂ ਅਸੀਂ ਲੀਡਰਾਂ ਦੇ ਸਕੂਲਾਂ ਦੀ ਇਨਸਪੈਕਸ਼ਨ ਕਰਾਂਗੇ।
ਵੀਰ ਜੀ, ਮੈਂ ਤੇ ਠੋਕ ਕੇ ਗੱਲ ਕਹਿਣਾ ਚਾਹੁੰਦਾ, ਆਪਾਂ ਮੀਡੀਆ ਦੇ ਨਾਲ ਆ, ਠੀਕ ਆ ਜੀ। ਕਿਸੇ ਵੀ ਮੀਡੀਆ ਨੂੰ ਧਮਕੀ ਆਉਂਦੀ ਆ ਜਾਂ ਕੋਈ ਸੰਸਥਾ ਵਾਲਿਆਂ ਨੂੰ ਆਉਂਦੀ ਆ, ਜੇ ਸਾਡੇ ਵੀ ਕਿਸੇ ਵੀ ਵੀਰ ਨੂੰ ਜੇ ਧਮਕੀ ਆਉਂਦੀ ਆ, ਆਪਾਂ ਉਹਨਾਂ ਨਾਲ ਇੱਟ ਨਾਲ ਇੱਟ ਖੜਕਾਉਣ ਵਾਸਤੇ ਆਪਾਂ, ਤੁਹਾਨੂੰ ਅੱਗੇ ਵੀ ਪਤਾ ਵਾ, ਆਪਾਂ ਠੋਕ ਕੇ ਬੋਲਦਾ ਵਾਂ, ਨਾ ਆਪਾਂ ਡਰਨ ਵਾਲਿਆਂ ਚੋਂ ਤੇ ਨਾ ਆਪਾਂ ਕਿਸੇ ਨੂੰ ਡਰਾਉਂਦੇ ਆ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਹੈ ਸਤਨਾਮ ਸਿੰਘ ਗਿੱਲ, ਮੈਂ ਪ੍ਰਧਾਨ ਘੱਟ ਗਿਣਤੀ ਲੋਕ ਭਲਾਈ ਸੰਸਥਾ ਰਜਿਸਟਰਡ। ਮੇਰੇ ਨਾਲ ਬੈਠੇ ਨੇ ਚੇਅਰਮੈਨ ਸਰਦਾਰ ਸੰਦੀਪ ਸਿੰਘ ਜੀ, ਵਾਈਸ ਚੇਅਰਮੈਨ ਫੌਜੀ ਸਿੰਘ ਜੀ ਔਰ ਮੇਰੇ ਪੀਆਰਓ ਅੰਮ੍ਰਿਤਪਾਲ ਸਿੰਘ।
ਅੱਜ ਕਿਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਰੱਖੀ ਗਈ?
ਸਭ ਤੋਂ ਪਹਿਲੀ ਗੱਲ, ਅੱਜ ਇੱਥੇ ਤਰਨਤਾਰਨ ਦੀ ਧਰਤੀ ਤੇ ਜਿਹੜੀ ਸਾਡੀ ਪਲੇਠੀ ਪ੍ਰੈਸ ਕਾਨਫਰੰਸ ਰੱਖੀ ਆ, ਉਹਨੂੰ ਕਵਰੇਜ ਕਰਨ ਲਈ ਤੁਸੀਂ ਸਾਰੇ ਜੋ ਵੀ ਮੀਡੀਆ ਕਰਮੀ ਆਏ ਹੋ, ਉਹਦਾ ਅਸੀਂ ਧੰਨਵਾਦ ਕਰਦੇ ਹਾਂ। ਅੱਜ ਦਾ ਜਿਹੜਾ ਮੁੱਦਾ ਹੈਗਾ, ਉਹ ਪ੍ਰਾਈਵੇਟ ਸਕੂਲ ਮਾਫੀਆ ਵੱਲੋਂ ਕੀਤੀ ਜਾ ਰਹੀ ਲੁੱਟ ਖਸੁੱਟ, ਮਨਮਾਨੀਆਂ, ਸਰਕਾਰ ਦੇ ਖਜ਼ਾਨੇ ਨੂੰ ਜਿਹੜਾ ਲਾਇਆ ਜਾ ਰਿਹਾ ਚੂਨਾ ਔਰ ਬੱਚਿਆਂ ਦੇ ਅਧਿਕਾਰਾਂ ਦੇ ਨਾਲ ਜੋ ਖਿਲਵਾੜ ਕੀਤਾ ਜਾ ਰਿਹਾ, ਉਸ ਚੀਜ਼ ਨੂੰ ਰੋਕਣ ਦੇ ਲਈ ਅੱਜ ਅਸੀਂ ਤੁਹਾਡੇ ਮਾਧਿਅਮ ਰਾਹੀਂ ਆਵਾਮ ਨੂੰ ਵੀ ਲਾਮਬੰਦ ਕਰਾਂਗੇ, ਅਵੇਅਰ ਕਰਾਂਗੇ ਕੀ ਕਰਨਾ ਚਾਹੀਦਾ, ਕਿਵੇਂ ਅਸੀਂ ਇਹਨਾਂ ਸਕੂਲਾਂ ਨੂੰ ਨਿਯਮਤ ਕਰਨਾ। ਉਹਦੇ ਲਈ ਅਸੀਂ ਸਟੇਟ ਨੂੰ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਨਕਲੂਡ ਕਰਾਂਗੇ ਜੀ।
ਕੀ ਮੁੱਖ ਏਜੰਡਾ ਕੀ ਹੋਏਗਾ? ਕਿਸ ਤਰ੍ਹਾਂ ਤੁਸੀਂ ਅੱਜ ਐਕਟੀਵਿਟੀਆਂ ਕਰੋਗੇ?
ਜਿਹੜਾ ਸਾਡਾ ਮੁੱਖ ਏਜੰਡਾ ਇਹ ਆ ਕਿ ਮੈਂ ਬਤੌਰ ਪਟੀਸ਼ਨ ਕਰਤਾ ਸੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਗਏ ਸੀ ਪ੍ਰਾਈਵੇਟ ਸਕੂਲਾਂ ਦੇ ਖਿਲਾਫ, ਕਿਉਂਕਿ ਇੱਕ ਐਕਟ ਹੈਗਾ ਵਾ, ਉਹਨੂੰ ਕਹਿੰਦੇ ਆ ਸਿੱਖਿਆ ਦਾ ਅਧਿਕਾਰ ਕਾਨੂੰਨ 2009, ਜਿਹਦੇ ਤਹਿਤ ਨਰਸਰੀ ਤੋਂ ਲੈ ਕੇ 8ਵੀਂ ਤੱਕ ਆਰਥਿਕ ਤੌਰ ਤੇ ਕਮਜ਼ੋਰ ਪਰਿਵਾਰ ਦਾ ਬੱਚਾ ਜਿਹੜਾ ਪੜ੍ਹ ਸਕਦਾ ਫ੍ਰੀ ਆਫ ਕਾਸਟ। ਕੋਈ ਸਕੂਲ ਦੀ ਫੀਸ ਨਹੀਂ, ਕੋਈ ਵਰਦੀ ਨਹੀਂ, ਕੋਈ ਟਰਾਂਸਪੋਰਟ ਨਹੀਂ, ਕਿਸੇ ਤਰ੍ਹਾਂ ਦੀ ਵੀ ਨਾ ਮਾਤਰ ਵੀ ਫੀਸ ਅੰਗਰੇਜ਼ੀ ਸਕੂਲ ਨਹੀਂ ਲਏਗਾ। ਇਹ ਤਾਂ ਜਿਹੜਾ ਐਕਟ 2009 ਦੇ ਵਿੱਚ ਬਣ ਗਿਆ ਸੀ, ਲੇਕਿਨ ਪਿਛਲੀ ਸਰਕਾਰ ਨੇ, ਪੰਜਾਬ ਸਰਕਾਰ ਨੇ 2011 ਦੇ ਵਿੱਚ ਆ ਕੇ ਇੱਕ ਸੋਧ ਦੇ ਨਾਂ ਤੇ ਇੱਕ ਇਹੋ ਜਿਹਾ ਅੜਿੱਕਾ ਡਾਹ ਤਾ ਸੀ, ਜਿਹਦਾ ਕਰਕੇ 10 ਲੱਖ ਬੱਚਿਆਂ ਦੀ ਬੌਧਿਕ ਤੌਰ ਤੇ ਨਸਲਕੁਸ਼ੀ ਹੋਈ ਆ ਔਰ ਉਹਨਾਂ ਬੱਚਿਆਂ ਦੇ ਅਧਿਕਾਰਾਂ ਦਾ ਹਨਨ ਹੋਇਆ। ਉਸ ਚੀਜ਼ ਨੂੰ ਅਸੀਂ ਨੋਟਡ ਕਰਦੇ ਹਾਂ, ਘੱਟ ਗਿਣਤੀ ਲੋਕ ਭਲਾਈ ਸੰਸਥਾ ਨੇ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਅਸੀਂ ਰਿਟ ਫਾਈਲ ਕੀਤੀ ਸੀ। ਉਸ ਰਿਟ ਤੇ ਮਾਨਯੋਗ Chief Justice Punjab and Haryana High Court ਨੇ 19 ਫਰਵਰੀ ਨੂੰ 2025 ਨੂੰ ਜਨਤਕ ਹਿੱਤ 'ਚ ਸੁਣਵਾਈ ਕਰਦਿਆਂ ਇਤਿਹਾਸਕ ਫੈਸਲਾ ਦਿੰਦਿਆਂ ਸਟੇਟ ਨੂੰ ਡਾਇਰੈਕਸ਼ਨ ਦੇ ਦਿੱਤੀ ਸੀ ਵੀ 25% ਕੋਟੇ ਨੂੰ ਪੰਜਾਬ ਸੂਬੇ 'ਚ ਲਾਗੂ ਕਰਕੇ ਗਰੀਬਾਂ ਦੇ ਬੱਚੇ ਜਿਹੜੇ ਆ ਫ੍ਰੀ ਆਫ ਕਾਸਟ ਪੜ੍ਹਾਉਣ ਵਾਸਤੇ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਵਿਭਾਗੀ ਹੈ ਐਕਸ਼ਨ ਉਹ ਲਿਆ ਜਾਵੇ। ਪੰਜਾਬ ਸਰਕਾਰ ਨੇ ਤੁਰੰਤ ਅਨਅਫੀਸ਼ੀਅਲ ਲੈਟਰ ਜਾਰੀ ਕਰਕੇ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ, ਕੰਸਰਨ ਡਿਪਾਰਟਮੈਂਟ ਔਰ ਕੰਪੀਟੈਂਟ ਅਥਾਰਟੀਜ਼ ਨੂੰ ਆਰਡਰ ਕਰਤੇ ਸੀ ਕਿ ਜਿਹੜੀ ਆ ਅਕਾਦਮਿਕ ਦਾਖਲੇ ਦਾ ਸੈਸ਼ਨ ਆ 2025-26 ਵਿੱਚ ਇੱਕ ਵੀ ਬੱਚਾ ਇਕਨੋਮਿਕ ਵੀਕਰ ਸੈਕਸ਼ਨ ਦਾ ਦਾਖਲੇ ਤੋਂ ਨਾ ਰਵੇ। ਲੇਕਿਨ ਸਿਤਮ ਦੀ ਗੱਲ ਇਹ ਆ, ਹੁਣ ਤੱਕ ਹਾਲਾਂਕਿ ਉੱਚ ਨਿਆਂਪਾਲਿਕਾ ਦਾ ਦਖਲ, ਪੰਜਾਬ ਸਰਕਾਰ ਦਾ ਅਫੀਸ਼ੀਅਲ ਲੈਟਰ, ਲੇਕਿਨ ਪ੍ਰਾਈਵੇਟ ਸਕੂਲ ਦੇ ਇੱਕ ਵੀ ਸਕੂਲ ਨੇ ਇੱਕ ਵੀ ਬੱਚਾ ਪੂਰੇ ਪੰਜਾਬ ਦੇ ਵਿੱਚੋਂ, ਐਡੀ ਵੱਡੀ ਤਾਦਾਦ, ਲੱਖਾਂ ਦੀ ਤਾਦਾਦ, ਕਰੋੜਾਂ ਦੀ ਤਾਦਾਦ ਚੋਂ ਇੱਕ ਵੀ ਬੱਚਾ ਸਕੂਲ ਦਾਖਲ ਨਾ ਕਰਕੇ ਇੱਕ ਤਾਂ ਕੋਰਟ ਦੇ ਹੁਕਮਾਂ ਦੀ ਅਵਗਿਆ ਕੀਤੀ, ਪੰਜਾਬ ਸਰਕਾਰ ਦੇ ਉਸ ਅਧਿਕਾਰਤ ਲੈਟਰ ਨੂੰ ਬੇਅਸਰ ਕੀਤਾ ਔਰ ਦੁਬਾਰਾ ਬੜੇ ਖੁੱਲ੍ਹੇ ਚੈਲੰਜ ਦੇ ਨਾਲ ਮਾਪਿਆਂ ਦਾ ਸ਼ੋਸ਼ਣ ਵੀ ਕਰ ਰਹੇ ਆ ਔਰ ਬਾਲਾਂ ਦੇ ਅਧਿਕਾਰਾਂ ਦਾ ਹਨਨ ਵੀ ਕਰ ਰਹੇ ਆ। ਉਸ ਚੀਜ਼ ਨੂੰ ਥੰਮਣ ਦੇ ਲਈ ਅਸੀਂ ਬਤੌਰ ਪਟੀਸ਼ਨ ਕਰਤਾ ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਪਿਆਂ ਤੱਕ ਗੱਲ ਪਹੁੰਚਾਉਣਾ ਚਾਹੁੰਦੇ ਹਾਂ। ਪੰਜਾਬ ਰਾਜ ਮਾਪੇ ਬਚਾਓ ਐਕਸ਼ਨ ਕਮੇਟੀ ਅਸੀਂ ਬਣਾਤੀ ਆ। ਇਹ ਐਕਸ਼ਨ ਕਮੇਟੀ ਦੇ ਚੇਅਰਮੈਨ ਜਿਹੜੇ ਅਸੀਂ ਅਨਾਉਂਸ ਕਰਤੇ ਨੇ ਸੰਦੀਪ ਸਿੰਘ ਰਾਜੂ ਜੀ। ਇਹ ਸੱਤ ਮੈਂਬਰੀ ਕਮੇਟੀ ਹੋਏਗੀ। ਜਿਹੜੀ ਆ ਇੱਕ ਲੈਟਰ ਹੈ ਜੀ ਸੈਕਟਰੀ ਐਜੂਕੇਸ਼ਨ ਦਾ, ਉਹਦੇ ਆਧਾਰ ਤੇ ਇਹ ਸਾਨੂੰ ਅਥਾਰਟੀਜ਼ ਨੇ ਬਤੌਰ ਪਟੀਸ਼ਨ ਕਰਤਾ, ਬਤੌਰ ਅਪੀਲ ਕਰਤਾ, ਕੱਲੇ ਕੱਲੇ ਸਕੂਲ 'ਚ ਸਾਡੀ ਇਨਸਪੈਕਸ਼ਨ ਟੀਮ ਜਾਏਗੀ, ਸਕੂਲਾਂ ਨੂੰ ਚੈੱਕ ਕਰੇਗੀ ਵੀ ਕੀ ਇਹ ਨਿਯਮਾਂ ਦੀ ਉਲੰਘਣਾ ਕਰ ਰਹੇ, ਕੀ ਇਹ ਟਰਾਂਸਪੋਰਟ ਐਕਟ ਦੀ ਪਾਲਣਾ ਕਰ ਰਹੇ, ਕੀ ਇਹ ਆਰਟੀਈ ਐਕਟ ਦੀ ਪਾਲਣਾ ਕਰ ਰਹੇ, ਕੀ ਡੀਓ ਸਾਹਿਬ ਪਾਲਣਾ ਕਰਵਾ ਰਹੇ ਆ, ਕੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਜੋ ਦਾਖਲਾ ਨਿਗਰਾਨ ਕਮੇਟੀ ਦੇ ਚੇਅਰਮੈਨ ਨੇ ਐਕਟ ਦੇ ਮੁਤਾਬਕ, ਕੀ ਉਹ ਵਾਕਿਆ ਹੀ ਇਸ ਸਕੂਲਾਂ ਵਾਲੇ ਪਾਸੇ ਧਿਆਨ ਦੇ ਰਹੇ? ਜੇਕਰ ਸਾਨੂੰ ਜਿਹੜੀ ਵੀ ਤਰੁੱਟੀ ਆਈ ਕਿਸੇ ਵੀ 197 ਬਲਾਕਾਂ 'ਚ, ਸਾਨੂੰ ਲੱਗਾ ਵੀ ਆਹ ਸਕੂਲ ਐਕਟ ਦੀ ਉਲੰਘਣਾ ਕਰ ਰਹੇ ਆ, ਅਸੀਂ ਉਹਨਾਂ ਦੇ ਖਿਲਾਫ ਐਕਸ਼ਨ ਲੈਣ ਵਾਸਤੇ ਸਕੂਲਾਂ ਨੂੰ ਸੂਚੀਬੱਧ ਕਰਕੇ ਸੈਕਟਰੀ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੂੰ ਭੇਜਾਂਗੇ।
ਸਰ, ਜਿਸ ਤਰ੍ਹਾਂ ਠੇਕੇਦਾਰੀ ਸਿਸਟਮ ਆ, ਜਿਸ ਤਰ੍ਹਾਂ ਯੂਨੀਫਾਰਮ ਦੀ ਗੱਲ ਕਰ ਲਈਏ ਜਾਂ ਬੁੱਕਸ ਦੀ ਗੱਲ ਕਰ ਲਈਏ, ਉਹਨਾਂ ਨੂੰ ਫਿਰ ਕਿਸ ਤਰ੍ਹਾਂ ਨੱਥ ਪਾਈ ਜਾਊਗੀ?
ਦੇਖੋ, ਸਭ ਤੋਂ ਵੱਡੀ ਗੱਲ ਮੈਂ ਤੁਹਾਡੇ ਧਿਆਨ 'ਚ ਲਿਆਵਾਂ, ਤੁਹਾਡੇ ਚੈਨਲ ਦੇ ਧਿਆਨ 'ਚ ਲਿਆਵਾਂ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਪਿਆਂ ਨੂੰ, ਮੀਡੀਆ ਕਰਮੀਆਂ ਨੂੰ ਔਰ ਸਾਰੇ ਵੱਖ-ਵੱਖ ਵਰਗਾਂ ਨੂੰ ਦੱਸਣਾ ਚਾਹੁੰਦਾ ਵਾਂ ਵੀ ਜਿਹੜਾ ਫੀਸ ਰੈਗੂਲੇਟਰੀ ਕਮਿਸ਼ਨ ਆ, ਉਹਨੇ 8% ਫੀਸ ਤੈਅ ਕੀਤੀ, ਮਾਪਿਆਂ ਤੋਂ ਲੈ ਸਕਦੇ ਆ। ਲੇਕਿਨ ਜੇ ਐਜੂਕੇਸ਼ਨ ਐਕਟ 1966 ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਵੀ ਸਕੂਲ ਸਿਰਫ ਪੈਸੇ ਲੈ ਸਕਦਾ, ਰੁਪਈਏ ਨਹੀਂ ਲੈ ਸਕਦਾ। ਕਿਉਂਕਿ ਜਦੋਂ ਇਹਨਾਂ ਨੇ ਮਾਨਤਾ ਲਈ ਸੀ, ਉਦੋਂ ਇਹ ਹਲਫ ਦਿੱਤਾ ਸੀ, ਅਸੀਂ ਨੋ ਪ੍ਰੋਫਿਟ ਤੇ ਨੋ ਲਾਸ ਤੇ ਚਲਾਵਾਂਗੇ, ਅਸੀਂ ਇਹਨੂੰ ਵਪਾਰ ਦਾ ਸਾਧਨ ਨਹੀਂ ਬਣਾਵਾਂਗੇ। ਲੇਕਿਨ ਸਾਡੀਆਂ ਸਰਕਾਰਾਂ, ਸਾਡੇ ਲੀਡਰ ਆਫ ਆਪੋਜੀਸ਼ਨ, ਸਾਡੀਆਂ ਏਜੰਸੀਆਂ, ਸਾਡੀ ਈਡੀ, ਸਾਡੀ ਵਿਜੀਲੈਂਸ, ਉਹ ਕਿੱਥੇ ਆ ਜਿਹੜਾ ਇੱਕ ਕਮਰੇ ਤੋਂ ਸਕੂਲ ਸ਼ੁਰੂ ਕਰਦੇ ਆ ਔਰ ਇੱਕ ਸਾਲ ਦੇ ਵਿੱਚ ਆਲੀਸ਼ਾਨ ਬਿਲਡਿੰਗ ਤਬਦੀਲ ਹੋ ਜਾਂਦਾ, ਜਿਹਦੇ ਵਿੱਚ 100-100 ਏਸੀ ਲੱਗ ਜਾਂਦਾ? ਸਾਡੇ ਉਹ ਨਿਗਰਾਨ ਕਿੱਥੇ ਨੇ ਜਿਨ੍ਹਾਂ ਨੂੰ ਅਸੀਂ ਚੁਣ ਕੇ ਵਿਧਾਨ ਸਭਾ ਤੇ ਪਾਰਲੀਮੈਂਟ 'ਚ ਭੇਜਿਆ ਵਾ? ਜਦੋਂ ਇਹ ਸਕੂਲ ਉਹਨਾਂ ਤੋਂ ਅਨਨਸੈਸਰੀ, ਬਿਨਾਂ ਵਿਭਾਗੀ ਅਪਰੂਵਲ ਤੋਂ ਜਿਹੜੀਆਂ ਟਿਊਸ਼ਨ ਫੀਸਾਂ, ਬਿਲਡਿੰਗ ਫੀਸਾਂ, ਸਾਲਾਨਾ ਫੰਡ, ਮੇਨਟੇਨੈਂਸ ਫੀਸਾਂ ਲੈ ਰਹੇ ਆ, ਜਦੋਂ ਕਿ ਉਹ ਇਹਨਾਂ ਕੋਲ ਕੋਈ ਆਰਡਰ ਹੀ ਨਹੀਂ ਹੈਗਾ। ਦੂਸਰੀ ਗੱਲ, ਜਿੱਡਾ ਵੱਡਾ ਸਕੂਲ ਓਡੀ ਵੱਡੀ ਡੋਨੇਸ਼ਨ। ਉਹ ਡੋਨੇਸ਼ਨ ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ, ਉਹਨੂੰ ਕੋਈ ਮਾਨਤਾ ਨਹੀਂ। ਲੇਕਿਨ ਏਡੀ ਵੱਡੀ ਆਬਾਦੀ ਵਿੱਚ ਬਹੁਤ ਲੀਡਰ ਨੇ, ਬਹੁਤ ਸੰਸਥਾਵਾਂ ਨੇ, ਲੇਕਿਨ ਮਾਪਿਆਂ ਦੀ ਨਿਗਰਾਨੀ ਕੋਈ ਨਹੀਂ ਕਰ ਰਹੀਆਂ, ਇਹਨਾਂ ਨੂੰ ਨਕੇਲ ਕੋਈ ਨਹੀਂ ਪਾ ਰਹੀਆਂ। ਉਸ ਨਕੇਲ ਪਾਉਣ ਲਈ ਅਸੀਂ ਜੁਡੀਸ਼ਰੀ ਦਖਲ ਕਰਵਾਇਆ। ਸੋ ਅਸੀਂ ਅੱਗੇ ਵੀ ਇਸ ਚੀਜ਼ ਨੂੰ ਧਿਆਨ 'ਚ ਰੱਖਾਂਗੇ ਕਿ ਕੋਈ ਵੀ ਸਕੂਲ ਮਨਮਾਨੀ ਨਾ ਕਰੇ, ਮਾਪਿਆਂ ਦੀ ਲੁੱਟ ਖਸੁੱਟ ਨਾ ਕਰੇ। ਔਰ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਮੁੱਚੇ ਮੀਡੀਆ ਕਰਮੀਆਂ ਨੂੰ ਬੇਨਤੀ ਕਰਾਂਗਾ, ਜਿੱਥੇ ਸਾਡੀ ਕਾਲ ਆਵੇ ਮਾਪਿਆਂ ਦੇ ਹੱਕ 'ਚ, ਬੱਚਿਆਂ ਦੇ ਹੱਕ 'ਚ, ਸਕੂਲਾਂ ਦੇ ਖਿਲਾਫ, ਬਤੌਰ ਮਾਪੇ ਬਣ ਕੇ ਇਸ ਚੀਜ਼ ਨੂੰ ਕਵਰ ਕਰਿਆ ਕਰੋ। ਔਰ ਸਾਰੀ ਬਿਊਰੋਕ੍ਰੇਸੀ ਨੂੰ, ਅਫਸਰਸ਼ਾਹੀ ਨੂੰ, ਖਾਸ ਕਰਕੇ ਪੰਜਾਬ ਪੁਲਿਸ ਦੀ ਫੋਰਸ ਨੂੰ ਬੇਨਤੀ ਕਰਾਂਗੇ, ਤੁਸੀਂ ਆਪ ਤਾਂ ਯੂਨੀਫਾਰਮ 'ਚ ਹੋ, ਡਿਊਟੀ ਤੇ ਹੋ, ਲੇਕਿਨ ਤੁਹਾਡੇ ਰਿਸ਼ਤੇਦਾਰ, ਤੁਹਾਡੇ ਭੈਣ ਭਰਾ, ਉਹ ਸਾਰੇ ਅੱਜ ਆਰਥਿਕ ਤੰਗੀ ਟੁੱਟੀਆਂ ਝੱਲ ਰਹੇ ਨੇ। ਜੇਕਰ ਅਸੀਂ ਕੋਈ ਪੰਜਾਬ 'ਚ ਪ੍ਰੋਗਰਾਮ ਉਲੀਕਦੇ ਹਾਂ, ਅਸੀਂ ਐਕਸ਼ਨ ਕਰਦੇ ਹਾਂ, ਰਸਤੇ ਰੋਕਦੇ ਹਾਂ, ਹਾਈਵੇ ਜਾਮ ਕਰਦੇ ਹਾਂ ਸਰਕਾਰ ਤੇ ਪ੍ਰੈਸ਼ਰ ਬਣਾਉਣ ਲਈ, ਤੇ ਕਿਰਪਾ ਕਰਕੇ ਮਾਪਿਆਂ ਔਰ ਬੱਚਿਆਂ ਦਾ ਸਾਥ ਦਿਓ ਤਾਂ ਕਿ ਅਸੀਂ ਮਾਪਿਆਂ ਨੂੰ ਆਰਥਿਕ ਲੁੱਟ ਖਸੁੱਟ ਤੋਂ ਬਚਾਈਏ ਔਰ ਬੱਚਿਆਂ ਨੂੰ ਕੁਆਲਿਟੀ ਆਫ ਐਜੂਕੇਸ਼ਨ ਦੇ ਨੇੜੇ ਤੇੜੇ ਲੈ ਕੇ ਜਾ ਕੇ ਉਹਨਾਂ ਦੀ ਕੁੱਲ ਸਵਾਰੀਏ।
ਜਿਵੇਂ ਕਿ ਸਰ, ਹਾਈ ਕੋਰਟ ਵੱਲੋਂ ਵੀ ਡਾਇਰੈਕਸ਼ਨ ਜਿਹੜੀ ਆ ਪ੍ਰੋਪਰ ਦੀ ਹੋ ਚੁੱਕੀ ਹੈ ਤੇ ਨਿੱਜੀ ਸਕੂਲਾਂ ਦੇ ਵਿੱਚ 25% ਕੋਟੇ ਦੀ ਬਹਾਲੀ ਜਿਹੜੀ ਹੈ, ਉਹਦੇ ਲਈ ਤੁਸੀਂ ਹਮੇਸ਼ਾ ਹੀ ਆਵਾਜ਼ ਚੁੱਕਦੇ ਆਏ ਹੋ। ਪਰ ਨਿੱਜੀ ਸਕੂਲਾਂ ਦੇ ਚੇਅਰਮੈਨ ਹਰਪਾਲ ਸਿੰਘ ਯੂਕੇ ਦਾ ਕਹਿਣਾ ਹੈ ਕਿ ਅਸੀਂ ਬੱਚੇ ਦਾਖਲ ਕਰਨ ਨੂੰ ਤਿਆਰ ਹਾਂ, ਅਸੀਂ ਪੜ੍ਹਾਉਣ ਨੂੰ ਵੀ ਤਿਆਰ ਹਾਂ, ਪਰ ਉਹਦੇ ਵਾਸਤੇ ਡੀਓ ਸਾਹਿਬ ਕਨਸੈਂਟ ਦੇਣ, ਉਹ ਸਾਨੂੰ ਲਿਖ ਕੇ ਦੇਣ।
ਸਰਦਾਰ ਹਰਪਾਲ ਸਿੰਘ ਇੱਕ ਸਕੂਲ ਸੰਚਾਲਕ ਹੈ।
ਇਹ ਹਾਈ ਕੋਰਟ ਦਾ ਫੈਸਲਾ, ਸਟੇਟ ਦਾ ਫੈਸਲਾ ਆ। ਜਾਂ ਤਾਂ ਸਰਦਾਰ ਹਰਪਾਲ ਸਿੰਘ ਯੂਕੇ ਸਾਹਿਬ ਬਹੁਤ ਸਤਿਕਾਰਯੋਗ ਨੇ, ਵੱਡੀ ਜਥੇਬੰਦੀ ਚਲਾ ਰਹੇ ਆ, ਐਸ ਸਰਕਾਰੀ ਲੈਟਰ ਨੂੰ ਚੈਲੰਜ ਕਰਨ ਨਾ, ਉਹ ਪਟੀਸ਼ਨ ਕਰਤਾ ਤੋਂ ਕਿਉਂ ਮੰਗ ਕਰਦੇ ਆ? ਉਹ ਜਾ ਕੇ ਆਪਣੇ ਸੈਕਟਰੀ ਐਜੂਕੇਸ਼ਨ ਨੂੰ ਮਿਲਣ, ਮਿਨਿਸਟਰ ਨੂੰ ਮਿਲਣ, ਗਵਰਨਰ ਨੂੰ ਮਿਲਣ, ਚੀਫ ਜਸਟਿਸ ਸਾਹਿਬ ਨੂੰ ਮਿਲਣ, ਉੱਥੇ ਜਾ ਕੇ ਅਪੀਲ ਕਰਨ। ਅਸੀਂ ਤਾਂ ਪਬਲਿਕ ਇੰਟਰਸਟ ਵਿੱਚ ਜਾ ਕੇ ਕੇਸ ਜਿੱਤਿਆ, ਹਿਸਟੋਰੀਕਲ ਕੇਸ ਆ। ਪ੍ਰਾਈਵੇਟ ਸਕੂਲ ਐਸੋਸੀਏਸ਼ਨ ਸਾਡੇ ਇਸ ਇਤਿਹਾਸਕ ਜਿੱਤ ਨੂੰ ਲੈ ਕੇ ਰੋਕਣ ਦੇ ਲਈ ਸਟੇ ਲੈਣ ਗਈ ਸੀ, ਲੇਕਿਨ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਪਬਲਿਕ ਇੰਟਰਸਟ ਵੇਖਿਆ, ਪਰਸਨਲ ਇੰਟਰਸਟ ਨਹੀਂ ਵੇਖਿਆ, ਖਾਰਜ ਕਰਤੀ ਉਹਨਾਂ ਦੀ ਪਟੀਸ਼ਨ। ਇਸ ਕਰਕੇ ਇਹ ਕਿਸੇ ਜਿਹੜਾ ਵੀ ਸਕੂਲ ਇਹ ਗੱਲ ਮੰਗ ਕਰਦਾ ਜੀ, ਸਾਨੂੰ ਦੱਸੋ ਜੀ, ਨੀਤੀ ਸਪਸ਼ਟ ਕਰੋ, ਸਾਨੂੰ ਪੈਸਾ ਕੌਣ ਦਊ? ਯਾਰ ਤੁਸੀਂ ਐਕਟ ਪੜ੍ਹੋ, ਤੁਸੀਂ ਪੜ੍ਹੇ ਲਿਖੇ ਲੋਕ ਹੋ। ਤੁਸੀਂ ਇੱਕ ਵੀ ਸਕੂਲ ਨੇ ਐਕਟ ਨਹੀਂ ਪੜ੍ਹਿਆ। ਜੇ ਕਿਸੇ ਨੇ ਐਕਟ ਪੜ੍ਹਿਆ, ਆਓ ਮੇਰੇ ਨਾਲ ਡਿਬੇਟ ਤੇ ਬੈਠੋ ਜਿਹੜੇ ਮਰਜ਼ੀ ਚੈਨਲ ਤੇ। ਯਾਰ ਤੁਸੀਂ ਪੜ੍ਹੋ ਤਾਂ ਸਹੀ, ਜਿਹੜੀ ਚੀਜ਼ ਤੁਸੀਂ ਨਹੀਂ ਪੜ੍ਹੀ, ਤੁਸੀਂ ਸਾਡੀ ਜਨਰੇਸ਼ਨ ਨੂੰ, ਸਾਡੇ ਬੱਚਿਆਂ ਨੂੰ ਕਿੱਦਾਂ ਪੜ੍ਹਾਓਗੇ? ਇਸ ਕਰਕੇ ਅਕਾਦਮਿਕ ਵਿੱਦਿਅਕ ਅਦਾਰੇ ਚਲਾਉਣ ਵਾਲਿਆਂ ਨੂੰ ਆਰਟੀਈ ਐਕਟ 2009 ਨੂੰ ਪੜ੍ਹਨਾ ਚਾਹੀਦਾ, ਉਹਦੀ ਅਮੈਂਡਮੈਂਟ ਬਾਰੇ ਨੌਲੇਜ ਹੋਣੀ ਚਾਹੀਦੀ ਆ, ਤਾਂ ਕਿ ਅਸੀਂ ਇਨਜਸਟਿਸ ਨਾ ਹੋਣ ਦਈਏ। ਔਰ ਇਹ ਜਾਣਬੁੱਝ ਕੇ ਜਿਹੜੇ ਬੱਚਿਆਂ ਦੇ ਅਧਿਕਾਰਾਂ ਦਾ ਹਨਨ ਕਰਨ ਦੇ ਇੱਕ ਸੰਗੀਨ ਅਪਰਾਧ ਆ। ਇਹ ਸੀਟਾਂ ਵੇਚਣ ਦਾ ਸੰਗੀਨ ਅਪਰਾਧ ਕਰ ਰਹੇ ਆ। ਜਿਹੜੇ ਸਕੂਲ ਆਰਟੀਈ ਐਕਟ 2009 ਤੇ ਮਾਨਤਾ ਲੈਣ ਡਏ, ਕਿਸੇ ਨੇ ਵੀ ਇੰਪਲੀਮੈਂਟੇਸ਼ਨ ਨਹੀਂ ਕੀਤਾ। ਦੱਸੋ ਕਿਹੜੇ ਸਕੂਲ ਨੇ ਐਕਟ ਦੀ ਨੋਟੀਫਿਕੇਸ਼ਨ ਨੂੰ ਦੱਸਿਆ, ਕਿਹਨੇ ਨੋਟਿਸ ਬੋਰਡ ਤੇ ਆਰਟੀਈ ਐਕਟ ਦੇ ਰੂਲ, ਉਹਦੀਆਂ ਵਿਸ਼ੇਸ਼ਤਾਵਾਂ ਕੀਤੀਆਂ, ਕਿਹਨੇ ਪ੍ਰੋਸਪੈਕਟ ਕੀਤਾ? ਮੈਂ ਤਾਂ ਮੰਗ ਕੀਤੀ ਪ੍ਰੋਸਪੈਕਟ ਔਰ ਸਵੈ ਘੋਸ਼ਣਾ ਪੱਤਰ ਅੰਡਰ ਇਨਵੈਸਟੀਗੇਸ਼ਨ ਲਿਆ ਦਿਓ। ਔਰ ਮੈਂ ਤੁਹਾਡੀ ਜਾਣਕਾਰੀ 'ਚ ਵਾਧਾ ਕਰਦਾ, 2 ਮਈ 2025 ਨੂੰ ਮੈਂ ਗਵਰਨਰ ਪੰਜਾਬ ਨੂੰ ਇੱਕ ਮੇਲ ਪਾਈ ਵੀ ਪੰਜਾਬ ਦੇ ਸਾਰੇ ਹੀ ਸਕੂਲ ਅੰਡਰ ਇਨਵੈਸਟੀਗੇਸ਼ਨ ਲਿਆਓ, ਇਹਨਾਂ ਦੇ ਪ੍ਰੋਸਪੈਕਟ ਔਰ ਸਵੈ ਘੋਸ਼ਣਾ ਪੱਤਰ ਜਿਹੜਾ ਸ਼ਾਮਲ ਤਫਤੀਸ਼ ਕਰੋ। 9 ਮਈ ਨੂੰ ਮੈਨੂੰ ਮੇਲ ਆ ਗਈ ਗਵਰਨਰ ਪੰਜਾਬ ਤੋਂ, ਪੰਜਾਬ ਰਾਜ ਭਵਨ ਤੋਂ, ਵੀ ਆਈਏਐਸ ਅਧਿਕਾਰੀ ਅਨਿੰਦਿਤ ਮਿੱਤਰਾ ਆਈਏਐਸ, ਜਿਹੜੇ ਸੈਕਟਰੀ ਸਕੂਲ ਐਜੂਕੇਸ਼ਨ ਨੇ, ਉਹਨਾਂ ਨੂੰ ਇਨਵੈਸਟੀਗੇਸ਼ਨ ਸੌਂਪਤੀ ਹੈ। ਹੁਣ ਦੇਖਦੇ ਹਾਂ ਵੀ ਇਹ ਜਾਂਚ ਅਧਿਕਾਰੀ ਬਤੌਰ ਪਟੀਸ਼ਨ ਕਰਤਾ ਮੇਰੇ ਨਾਲ ਕਦੋਂ ਕਮਿਊਨੀਕੇਟ ਕਰਦੇ ਨੇ, ਕਦੋਂ ਮੇਰੇ ਕੋਲ ਸਕੂਲਾਂ ਦੀ ਜਿਹੜੀ ਲਿਸਟ ਮੰਗਦੇ ਔਰ ਮੈਂ ਉਹਨਾਂ ਨੂੰ ਸਕੂਲਾਂ ਦੀ ਲਿਸਟ ਦੇਣ ਨੂੰ ਤਿਆਰ।
ਤੇ ਸਰ, ਖਾਸ ਕਰ ਜਦੋਂ ਜਦੋਂ ਵੀ ਤੁਸੀਂ ਆਵਾਜ਼ ਚੁੱਕੀ ਹੈ ਤੇ ਨਿੱਜੀ ਸਕੂਲਾਂ ਦੇ ਵੱਲੋਂ ਹੀ ਤੁਹਾਨੂੰ ਬਲੈਕਮੇਲਰ ਵੀ ਕਰਾਰ ਦਿੱਤਾ ਗਿਆ ਆ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਹਾਈ ਕੋਰਟ 'ਚ ਕੇਸ ਹੁਣ ਤੁਸੀਂ ਜਿੱਤ ਚੁੱਕੇ ਹੋ।
ਦੇਖੋ ਜੀ, ਜੇਕਰ ਮਾਫੀਆ ਕਿਸੇ ਨੂੰ ਕੋਈ ਸਰਟੀਫਿਕੇਟ ਦੇਵੇ ਤਾਂ ਉਹ ਵੈਲਿਡ ਨਹੀਂ ਹੁੰਦੀ। ਅਸੀਂ ਪਬਲਿਕ ਇੰਟਰਸਟ ਦੀ ਗੱਲ ਕਰ ਰਹੇ ਹਾਂ, 2.5-3 ਕਰੋੜ ਲੋਕਾਂ ਦੀ ਗੱਲ ਕਰ ਰਹੇ ਹਾਂ, ਉਹ ਨਿੱਜੀ ਇੰਟਰਸਟ ਦੀ ਗੱਲ ਕਰ ਰਹੇ ਆ, ਅਸੀਂ ਪਬਲਿਕ ਇੰਟਰਸਟ ਦੀ ਗੱਲ ਕਰ ਰਹੇ ਹਾਂ। ਮੈਂ ਜਦ ਵੀ ਦਖਲ ਦਿੱਤਾ, ਹਾਈ ਕੋਰਟ ਦੇ ਥਰੂ ਦਿੱਤਾ, ਕਮਿਸ਼ਨਰ ਦੇ ਥਰੂ ਦਿੱਤਾ, ਡਿਪਾਰਟਮੈਂਟ ਦੇ ਥਰੂ ਦਿੱਤਾ, ਫਿਰ ਉਹ ਸਾਬਤ ਤਾਂ ਕਰਨ, ਲੀਗਲੀ ਤੌਰ ਤੇ ਸਾਬਤ ਕਰਨ।
ਵੀ ਅਸੀਂ ਬਲੈਕਮੇਲਰ ਆ, ਅਸੀਂ ਪਟੀਸ਼ਨ ਕਰਤਾ, ਅਸੀਂ ਪੰਜ ਜਣੇ ਆ, ਅਸੀਂ ਸਾਰੇ ਪਟੀਸ਼ਨ ਕਰਤਾ ਬਲੈਕਮੇਲ ਹੋਏ। ਮੈਂ, ਸਤਨਾਮ ਸਿੰਘ ਗਿੱਲ, ਰਿਟਾਇਰਡ ਆਈਏਐਸ ਓਂਕਾਰਨਾਥ ਜੀ, ਰਿਟਾਇਰਡ ਅਕਾਊਂਟੈਂਟ ਤੋਂ ਨੇ ਕਿਰਪਾਲ ਸਿੰਘ ਜੀ ਔਰ ਐਗਰੀਕਲਚਰ ਦੇ ਜੁਆਇੰਟ ਡਾਇਰੈਕਟਰ ਨੇ ਫਤਿਹ ਜੰਗ ਸਿੰਘ ਜੀ। ਅਸੀਂ ਪੰਜੇ ਬੰਦੇ ਜਿਹੜੇ ਲੋਕਾਂ ਦੀ ਗੱਲ ਕਰਦੇ, ਅਸੀਂ ਬਲੈਕਮੇਲਰ ਆ ਔਰ ਇਹ ਜਿਹੜੇ ਲੋਕਾਂ ਦੀ ਲੁੱਟ ਖਸੁੱਟ ਕਰਦੇ ਆ, ਇਹ ਦੁੱਧ ਧੋਤੇ। ਵਾਹ, ਕਿਆ ਬਾਤ ਆ! ਅਸੀਂ ਤਾਂ ਸਨਮਾਨ ਕਰਾਂਗੇ, ਮਾਪਿਆਂ ਨੂੰ ਕਹਾਂਗੇ ਇਹਨਾਂ ਦਾ ਸਨਮਾਨ ਕਰੋ ਜਾ ਕੇ। ਆ ਥੋੜ੍ਹਾ ਦੇਰ ਠਹਿਰ ਜਾਓ, ਅਸੀਂ ਕੰਟੈਂਪਟ ਵੀ ਫਾਈਲ ਕਰਾਂਗੇ, ਅਸੀਂ ਸਕੂਲਾਂ ਦੀ ਇਨਵੈਸਟੀਗੇਸ਼ਨ ਵੀ ਕਰਾਵਾਂਗੇ, ਅਸੀਂ ਸੀਬੀਆਈ ਤੋਂ ਇਨਕੁਆਇਰੀ ਦੀ ਮੰਗ ਕਰਾਵਾਂਗੇ।
ਤੇ ਸਰ, ਜਿਵੇਂ ਕਿ ਤੁਹਾਡਾ ਕਹਿਣਾ ਆ ਕਿ ਕਮੇਟੀਆਂ ਬਣਾਈਆਂ ਜਾਣਗੀਆਂ ਤੇ ਸਕੂਲਾਂ ਦੀ ਸਰਚ ਜੇ ਕੀਤੀ ਜਾਏਗੀ, ਤੁਹਾਡੇ ਵੱਲੋਂ ਕਦੋਂ ਤੋਂ ਕਮੇਟੀਆਂ ਸ਼ੁਰੂ ਹੋਣਗੀਆਂ?
ਦੇਖੋ, ਅਸੀਂ ਅੱਜ ਆਫੀਸ਼ੀਅਲੀ ਅਨਾਉਂਸ ਕਰਤਾ, ਪੰਜਾਬ ਰਾਜ ਮਾਪੇ ਬਚਾਓ ਐਕਸ਼ਨ ਕਮੇਟੀ ਅਸੀਂ ਗਠਿਤ ਕਰਤੀ ਆ, ਜਿਹਦੇ ਚੇਅਰਮੈਨ ਮੇਰੇ ਨਾਲ ਸੱਜੇ ਹੱਥ ਬੈਠੇ ਨੇ ਸੰਦੀਪ ਸਿੰਘ ਜੀ। ਇਹ ਆਪਣੀ ਟੀਮਾਂ ਨਾਲ ਲੈ ਕੇ, ਨਾਲ ਮੈਂ ਵੀ ਹੋਵਾਂਗਾ, ਮੇਰੀ ਅਪੀਅਰੈਂਸ ਵੀ ਹੋਏਗੀ, ਮੇਰੀ ਨਿਗਰਾਨੀ ਹੋਏਗੀ। ਅਸੀਂ ਬਕਾਇਦਾ ਜਿਹੜਾ ਹੈਗਾ ਸਾਰਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਪੁਲਿਸ ਪ੍ਰੋਟੈਕਸ਼ਨ ਲੈ ਕੇ ਜਾਂਦੇ ਆ, ਪੂਰੀ ਤਿਆਰੀ ਨਾਲ ਜਾਂਦੇ ਆ ਔਰ ਅਸੀਂ ਸਿਰਫ ਉਹਨਾਂ ਦਾ ਰਿਕਾਰਡ ਖੰਗਾਲਦੇ ਆ ਵੀ ਕੀ ਵਾਕਿਆ ਐਕਟ ਦੀ ਪਾਲਣਾ ਕਰ ਰਹੇ ਆ। ਔਰ ਅਸੀਂ ਮੇਰੇ ਖਿਆਲ ਨਾਲ ਸੋਮ ਮੰਗਲਵਾਰ ਤੋਂ ਬਾਅਦ ਅਸੀਂ ਸਕੂਲਾਂ ਦੀ ਇੰਸਪੈਕਸ਼ਨ ਕਰਾਂਗੇ ਔਰ ਸਭ ਤੋਂ ਪਹਿਲਾਂ ਅਸੀਂ ਲੀਡਰਾਂ ਦੇ ਸਕੂਲਾਂ ਦੀ ਇੰਸਪੈਕਸ਼ਨ ਕਰਾਂਗੇ, ਜਿਹੜੇ ਜਥੇਬੰਦੀਆਂ ਰਨ ਕਰ ਰਹੇ ਨੇ। ਸਭ ਤੋਂ ਪਹਿਲਾਂ ਉਹਨਾਂ ਨੂੰ ਵੇਖਾਂਗੇ ਵੀ ਉਹ ਕਾਨੂੰਨ ਦੀ ਕਿੰਨੀ ਕੁ ਪਾਲਣਾ ਕਰਦੇ ਨੇ।
ਤੇ ਸਤਨਾਮ ਸਿੰਘ ਯੋਧਾ ਜੀ, ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ ਕਿ ਜਿਹੜੇ ਪੋਲੀਟੀਕਲ ਲੀਡਰਸ ਨੇ ਇਹਨਾਂ ਸਕੂਲਾਂ ਦੇ ਅਵਾਰਡ ਫੰਕਸ਼ਨਾਂ 'ਚ ਅਵਾਰਡ ਦੇਣ ਲਈ ਜਾਂਦੇ ਨੇ ਜਾਂ ਉਹਨਾਂ ਦੇ ਅੰਡਰ ਹੀ ਉਹਨਾਂ ਦੀ ਦੇਖ ਰੇਖ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਕਿ ਉਹੋ ਜਿਹੀ ਗੱਲ ਸਾਹਮਣੇ ਆਈ ਹੈ ਜਿਹਦੇ ਨਾਲ ਲੱਗਦਾ ਕਿ ਇਹ ਸਕੂਲਾਂ ਵਾਲਿਆਂ ਨੂੰ ਥੋੜ੍ਹੀ ਹੋਰ ਸ਼ਹਿ ਮਿਲਦੀ ਹੈ, ਫੀਸਾਂ ਦੇ ਵਿੱਚ ਲਗਾਤਾਰ ਬੜ੍ਹੋਤਰੀ ਤੇ ਹੋਰ ਤਰ੍ਹਾਂ ਦੇ ਫੰਡ ਇਹਨਾਂ ਵੱਲੋਂ ਲਏ ਜਾਂਦੇ ਨੇ?
ਪੰਜਾਬ ਦੇ ਹਾਕਮ ਜਮਾਤ, ਵਿਰੋਧੀ ਧਿਰ ਔਰ ਵੱਖ-ਵੱਖ ਰਾਜਸੀ ਲੀਡਰ ਵੋਟ ਬੈਂਕ ਦੀ ਰਾਜਨੀਤੀ ਖੇਡਦੇ ਬੱਚਿਆਂ ਦੇ ਨਾਲ, ਮਾਪਿਆਂ ਦੀ ਲੁੱਟ ਦੇ ਨਾਲ। ਪਰ ਅਸੀਂ ਇਹੋ ਜਿਹੀ ਕੋਈ ਨੀਤੀ ਨਹੀਂ ਖੇਡਦੇ, ਸਾਨੂੰ ਕਿਸੇ ਵੋਟ ਦਾ ਲਾਲਚ ਨਹੀਂ, ਨਾ ਅਸੀਂ ਇਲੈਕਸ਼ਨਾਂ ਲੜਦੇ ਹਾਂ। ਅਸੀਂ ਤਾਂ ਪਬਲਿਕ ਦੀ ਗੱਲ ਕਰਨੇ ਆ, ਪਬਲਿਕ ਦੇ ਮੁੱਦੇ ਚੁੱਕਣੇ ਔਰ ਹੱਲ ਕਰਾਉਣੇ ਆ, ਕਿਉਂਕਿ ਸਾਡਾ ਰਾਈਟ ਬਣਦਾ। ਅਸੀਂ ਵੋਟ ਪਾ ਕੇ ਇਹਨਾਂ ਨੂੰ ਪਾਰਲੀਮੈਂਟ ਔਰ ਵਿਧਾਨ ਸਭਾ 'ਚ ਭੇਜਿਆ। ਅਸੀਂ ਮਾਪੇ ਨੂੰ ਅੱਜ ਅਪੀਲ ਕਰਦੇ ਹਾਂ, 2.5-3 ਕਰੋੜ ਮਾਪੇ ਹੋ, ਇਹ ਝੁੰਗੇ 'ਚ 117 ਵਾ। ਇਸ ਕਰਕੇ ਇਹਨਾਂ ਦੀ ਘੇਰਾਬੰਦੀ ਕਰੀਏ, ਇਹਨਾਂ ਦੇ ਹਲਕੇ 'ਚ ਜਿੰਨੇ ਵੀ ਸਕੂਲ ਆ ਉਹਨਾਂ ਦੀ ਘੇਰਾਬੰਦੀ ਕਰਨ ਤੋਂ ਪਹਿਲਾਂ ਇਹਨਾਂ ਦੀ ਘੇਰਾਬੰਦੀ ਕਰੀਏ, ਇਹਨਾਂ ਕੋਲ ਰਿਪੋਰਟ ਕਾਰਡ ਲਈਏ ਵੀ ਇਹ ਆਪਣੇ ਵੋਟਰਾਂ ਦੇ ਨਿਆਣਿਆਂ ਨੂੰ ਪੜ੍ਹਾਉਣ ਲਈ ਇਹਨਾਂ ਨੇ ਹੁਣ ਤੱਕ ਕੀ ਪੜ੍ਹਾਇਆ।
ਤੇ ਖਾਸ ਕਰ ਪੇਰੈਂਟਸ ਨੂੰ ਸਮੱਸਿਆ ਆਉਂਦੀ ਹੈ ਤੇ 25% ਕੋਟੇ ਦੀ ਬਹਾਲੀ ਦੀ ਤੁਸੀਂ ਹਮੇਸ਼ਾ ਗੱਲ ਕਰਦੇ ਹੋ, ਕੋਈ ਮਾਪਿਆਂ ਦੇ ਲਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਜਾਏਗਾ ਤੁਹਾਡੀ ਸੰਸਥਾ ਵੱਲੋਂ ਤਾਂ ਜੋ ਤੁਹਾਨੂੰ ਅਪਰੋਚ ਸਿੱਧੀ ਕਰ ਸਕਣ?
ਮੈਂ ਤੁਹਾਨੂੰ ਦੱਸਦਾ, ਅਸੀਂ ਫਾਰਮ ਜਿਹੜਾ ਵਾ ਹਾਈ ਕੋਰਟ ਦੀ ਡਾਇਰੈਕਸ਼ਨ ਦੇ ਅਕੋਰਡਿੰਗ ਅਸੀਂ ਬਣਾਇਆ ਵਾ।
ਫਾਰਮ ਸੀ, ਇਹ ਫਾਰਮ ਹੈ, ਇਹ ਦੋ ਫਾਰਮ ਹੈ ਜੀ। ਇੱਕ ਤਾਂ ਸਕੂਲ ਨੂੰ, ਦੋ ਫਾਰਮ ਸਕੂਲ ਨੂੰ ਜਾਣੇ, ਇੱਕ ਪ੍ਰਿੰਸੀਪਲ ਸਾਹਿਬ ਨੂੰ, ਇੱਕ ਮਾਪਿਆਂ ਨੂੰ ਭਰਿਆ ਜਾਏਗਾ। ਦੋ ਫਾਰਮ ਸਕੂਲ ਜਾਣਗੇ, ਦੋ ਫਾਰਮ DO ਸਾਹਿਬ ਨੂੰ ਰਜਿਸਟਰਡ ਡਾਕ ਕੀਤੇ ਜਾਣਗੇ। ਜਿਹੜਾ ਸਕੂਲ ਇਹਨਾਂ ਫਾਰਮਾਂ ਦੇ ਆਧਾਰ ਤੇ ਰਿਫਿਊਜ਼ ਕਰੇਗਾ ਵੀ ਅਸੀਂ ਇਹਨਾਂ ਨੂੰ ਦਾਖਲ ਨਹੀਂ ਕਰਨਾ, ਲਿਸਟਡ ਸਕੂਲ ਦਾ ਨਾਂ ਹੋਏਗਾ, ਉਹਨਾਂ ਦੇ ਆਧਾਰ ਤੇ ਫਿਰ ਮਾਪਿਆਂ ਨੂੰ ਕੰਟੈਂਪਟ ਫਾਈਲ ਕਰਾਂਗੇ ਵੀ ਇਹਨਾਂ ਨੇ ਐਕਟ ਦੀ ਉਲੰਘਣਾ ਕੀਤੀ, ਸਾਡੇ ਬੱਚਿਆਂ ਨੂੰ ਇਹਨਾਂ ਨੇ ਡਿਨਾਈ ਕੀਤਾ, ਮੌਲਿਕ ਅਧਿਕਾਰਾਂ ਦੀ ਉਲੰਘਣਾ ਕੀਤੀ। ਫਿਰ ਉਹ ਸਕੂਲ ਦੀ ਅਸੀਂ ਮਾਨਤਾ ਰੱਦ ਕਰਵਾ ਕੇ ਫੇਰ ਹੀ ਸਾਰ।
ਲਾਸਟ ਮਾਪਿਆਂ ਨੂੰ ਕੀ ਸੁਨੇਹਾ ਤੁਹਾਡਾ?
ਦੇਖੋ, ਅਸੀਂ ਮਾਪਿਆਂ ਨੂੰ ਇੱਕੋ ਬੇਨਤੀ ਕਰਾਂਗੇ ਵੀ ਇਕੱਠੇ ਹੋਵੋ, ਲਾਮਬੰਦ ਹੋਵੋ, ਆਰਥਿਕ ਲੁੱਟ ਖਸੁੱਟ ਤੋਂ ਬਚੋ। ਅਸੀਂ ਤੁਹਾਡੇ ਨਾਲ ਆ। ਅਸੀਂ ਹੈਲਪਲਾਈਨ ਨੰਬਰ ਵੀ ਸੋਸ਼ਲ ਮੀਡੀਆ ਤੇ ਜਾਰੀ ਕਰ ਦਾਂਗੇ ਔਰ ਤਾਂ ਕਿ ਅਸੀਂ ਇਹਨਾਂ ਲੋਕਾਂ ਦੀ ਮਦਦ ਕਰ ਸਕੀਏ।
ਤੁਹਾਨੂੰ ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਵੱਲੋਂ ਚੇਅਰਮੈਨ ਨਿਯੁਕਤ ਕੀਤਾ ਗਿਆ ਤੇ ਐਜ਼ ਏ ਚੇਅਰਮੈਨ ਸਮੂਹ ਸਕੂਲਾਂ ਨੂੰ, ਪ੍ਰਾਈਵੇਟ ਸਕੂਲਾਂ ਨੂੰ ਤੇ ਮਾਪਿਆਂ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ ਮੈਂ ਮੀਡੀਆ ਦਾ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਡੀ ਕਵਰੇਜ ਕਰਨ ਵਾਸਤੇ ਆਏ ਹੋ। ਮੈਂ ਸਾਡੇ ਘੱਟ ਗਿਣਤੀ ਲੋਕ ਭਲਾਈ ਸੰਸਥਾ ਦੇ ਕੌਮੀ ਪ੍ਰਧਾਨ ਸਰਦਾਰ ਸਤਨਾਮ ਸਿੰਘ ਜੀ ਗਿੱਲ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਨਾਲ ਨਵਾਜਿਆ ਹੈ। ਮੈਂ ਇਹ ਜ਼ਿੰਮੇਵਾਰੀ ਤਨ ਮਨ ਧਨ ਦੇ ਨਾਲ ਨਿਭਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗਾ ਤੇ ਸਕੂਲ ਵਾਲਿਆਂ ਨੂੰ ਤੇ ਮਾਪਿਆਂ ਨੂੰ ਇਹੋ ਹੀ ਕਹਾਂਗਾ ਕਿ ਜੋ ਵੀ ਉਹਨਾਂ ਦੇ ਨਾਲ ਪਿੱਛੇ ਸਮੇਂ ਵਿੱਚ ਜੋ ਵੀ ਉਹਨਾਂ ਨੇ ਜਿਵੇਂ ਆਪਣੇ ਹੱਕਾਂ ਵਾਸਤੇ ਆਏ ਧਰਨੇ ਵੀ ਲਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਸਕੂਲਾਂ ਵਾਲਿਆਂ ਨੇ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਹੁਣ ਜੋ ਵੀ ਉਹਨਾਂ ਦੀਆਂ ਸਕੂਲ ਵਾਲਿਆਂ ਦੀਆਂ ਮਨਮਾਨੀਆਂ ਹੈ, ਉਹ ਅੱਜ ਤੋਂ ਖਤਮ ਹੋ ਚੁੱਕੀਆਂ ਹੈ। ਸਭ ਤੋਂ ਪਹਿਲਾਂ ਅੱਜ ਤੋਂ ਅਸੀਂ ਆਪਣੀ ਇੱਕ ਰਾਜ ਪੱਧਰ ਤੇ ਉੱਪਰ ਪੰਜਾਬ ਸਟੇਟ ਤੇ ਆਪਣੀ ਕਮੇਟੀ ਗਠਿਤ ਕਰਤੀ, ਐਕਸ਼ਨ ਕਮੇਟੀ, ਜਿਹਦੇ ਵਿੱਚ ਮੈਨੂੰ ਐਜ਼ ਏ ਬਤੌਰ ਚੇਅਰਮੈਨ ਲਗਾਇਆ ਗਿਆ ਹੈ। ਮੈਂ ਸਕੂਲ ਮੈਨੇਜਮੈਂਟ ਨੂੰ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਨਾ ਚਾਹੁੰਦਾ ਹਾਂ, ਦੇਖੋ ਤੁਸੀਂ ਸਕੂਲ ਖੋਲ੍ਹੇ ਨੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਵਾਸਤੇ, ਉਹਨਾਂ ਦੇ ਬਣਦੇ ਜੋ ਵੀ ਉਹਨਾਂ ਦੇ ਜੋ ਸਟੇਟ ਤੋਂ ਉੱਪਰੋਂ ਓਪਰਚੁਨਿਟੀਆਂ ਆਉਂਦੀਆਂ ਹੈ, ਉਹਨਾਂ ਨੂੰ ਬੱਚਿਆਂ ਨੂੰ ਉਹਨਾਂ ਦਾ ਮੁਹੱਈਆ ਕਰਾਇਆ ਜਾਵੇ। ਦੇਖੋ, ਅਸੀਂ ਸਾਰੇ ਇੱਕ ਪਰਿਵਾਰਕ ਮੈਂਬਰਾਂ ਵਾਂਗੂ ਮਿਲ ਕੇ ਜਿਹੜੇ ਗਰੀਬ ਤਬਕੇ ਦੇ ਬੱਚੇ ਆ, ਜਿਹੜੇ ਜਿਨ੍ਹਾਂ ਦੇ ਮਾਪੇ ਫੀਸਾਂ ਨਹੀਂ ਭਰ ਸਕਦੇ, ਉਹਨਾਂ ਦਾ ਅਸੀਂ ਸਹਿਯੋਗ ਕਰੀਏ।
ਮੇਰਾ ਨਾਮ ਕੁਲਜੀਤ ਸਿੰਘ ਵਰਪਾਲ। ਮੈਨੂੰ ਜਿਹੜਾ ਘੱਟ ਗਿਣਤੀ ਲੋਕ ਭਲਾਈ ਸੰਸਥਾ ਦਾ ਜਿਹੜੇ ਕੌਮੀ ਪ੍ਰਧਾਨ ਨੇ ਸਤਨਾਮ ਸਿੰਘ ਜੀ ਗਿੱਲ, ਸਾਡੇ ਨਾਲ ਚੇਅਰਮੈਨ ਬੈਠੇ ਨੇ ਮੇਰੇ ਵੱਡੇ ਵੀਰ ਸੰਦੀਪ ਸਿੰਘ ਜੀ ਰਾਜੂ, PRO ਸਾਹਿਬ ਬੈਠੇ ਨੇ ਅੰਮ੍ਰਿਤਪਾਲ ਜੀ, PA ਜੀ ਖਾਲਸਾ ਜੀ, ਤੇ ਮੀਡੀਆ ਦਾ ਮੈਂ ਧੰਨਵਾਦ ਕਰਦਾ ਜਿਹੜੇ ਅੱਜ ਸੱਦੇ ਤੇ ਜਿਹੜੇ ਪਹੁੰਚੇ ਨੇ। ਤੇ ਮੈਨੂੰ ਦਾਸ ਨੂੰ ਜਿਹੜੀ ਸੇਵਾ ਲਾਈ ਹੈ ਸਾਰਿਆਂ ਦੇ ਸਹਿਯੋਗ ਦੇ ਨਾਲ ਵਾਈਸ ਚੇਅਰਮੈਨ ਲਾਇਆ ਵਾ। ਤੇ ਮੈਂ ਤੇ ਇਹੋ ਹੀ ਗੱਲ ਕਹਿਣਾ ਚਾਹੁੰਦਾ ਵਾਂ, ਬੜੀ ਖੁਸ਼ੀ ਦੀ ਗੱਲ ਅੱਜ ਸਾਡੀ ਅੱਜ ਟੀਮ, ਅੱਜ ਪਰਿਵਾਰ ਵਧਿਆ ਵਾ। ਕਿਹਨਾਂ ਦੀ ਅਗਵਾਈ 'ਚ? ਗਿੱਲ ਸਾਹਿਬ, ਜਿਹੜੇ ਸਤਨਾਮ ਸਿੰਘ ਗਿੱਲ, ਜਿਹੜੇ ਬੱਚਿਆਂ ਦੀ ਆਵਾਜ਼ ਜਿਹੜੇ ਚੁੱਕਦੇ ਨੇ, ਜਿਹੜੇ ਮਾਪਿਆਂ ਦੀ ਆਵਾਜ਼ ਚੁੱਕਦੇ ਨੇ, ਲੋਕਾਂ ਦੇ ਮਸੀਹੇ ਬਣ ਕੇ, ਤੇ ਜਿਸ ਤਰ੍ਹਾਂ ਸਾਡੇ ਚੇਅਰਮੈਨ ਲੱਗੇ ਨੇ, ਇਹਨਾਂ ਨੂੰ ਅੱਜ ਜਿਹੜਾ ਨਿਯੁਕਤ ਕੀਤਾ ਵਾ, ਬੜੀ ਖੁਸ਼ੀ ਦੀ ਗੱਲ ਆ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਆਪਾਂ ਸਾਰੇ ਰਲ ਮਿਲ ਕੇ ਪੂਰਾ ਸਾਥ ਦੇਵਾਂਗੇ ਤੇ ਜਿੱਥੇ ਵੀ ਲੋੜ ਪਏਗੀ ਆਪਾਂ ਨਾਲ ਆ ਜੀ। ਦੇਖੋ ਜੀ, ਗਿੱਲ ਸਾਹਿਬ ਨੇ, ਸਾਡੇ ਪ੍ਰਧਾਨ ਨੇ, ਉਹਨਾਂ ਨੇ ਬੜੇ ਸੋਚ ਸਮਝ ਕੇ ਜਿਹੜੇ ਸੰਦੀਪ ਜੀ ਨੂੰ ਚੇਅਰਮੈਨ ਲਾਇਆ ਵਾ, ਬੜੀ ਵਧੀਆ ਗੱਲ ਆ, ਖੁਸ਼ੀ ਵਾਲੀ ਗੱਲ ਆ। ਸਾਡੀ ਜਿਹੜੀ ਸਾਰੀ ਟੀਮ ਆ, ਪੂਰਾ ਤਰੀਕੇ ਨਾਲ ਮੈਨੇਜਮੈਂਟ ਕਰੇਗੀ ਤੇ ਆਪਾਂ ਜਿਹਦੇ ਨਾਲ ਧੱਕੇਸ਼ਾਹੀ ਹੁੰਦੀ ਆ, ਸਕੂਲਾਂ ਵਾਲੇ ਜਿਹੜੇ ਧੱਕੇਸ਼ਾਹੀ ਕਰਦੇ ਨੇ, ਬਾਕੀ ਦੇ ਪ੍ਰਧਾਨ ਸਾਹਿਬ ਨੇ ਸਾਰਾ ਦੱਸ ਹੀ ਦਿੱਤਾ ਮੀਡੀਆ ਦੇ ਅੱਗੇ, ਮੈਂ ਕਹਿਣਾ ਨਹੀਂ ਚਾਹੁੰਦਾ। ਜਦੋਂ ਵੱਡਿਆਂ ਨੇ ਸਾਰੀਆਂ ਗੱਲਾਂ ਦੱਸੀਆਂ ਹੋਣ ਚੰਗੀਆਂ, ਤੇ ਆਪਾਂ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਨਾਲ ਖਲੋਤੇ ਆ ਤੇ ਆਪਾਂ ਸਹਿਯੋਗ ਕਰਦੇ ਆ।
ਵਰਪਾਲ ਸਾਹਿਬ, ਤੁਸੀਂ ਪੱਤਰਕਾਰ ਵੀ ਰਹੇ ਜੇ ਤੇ ਜਿਹੜੇ ਪੱਤਰਕਾਰ ਕਵਰੇਜ ਕਰਦੇ ਨੇ, ਇਹ ਸਤਨਾਮ ਸਿੰਘ ਗਿੱਲ ਸਾਹਿਬ ਦੀ ਕਵਰੇਜ ਕਰਦੇ ਨੇ ਤੇ ਖਾਸ ਕਰ ਮੁੱਦੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਦੇ ਵਿਖਾਉਂਦੇ ਨੇ, ਉਹਨਾਂ ਨੂੰ ਵੀ ਧਮਕੀਆਂ ਆਉਂਦੀਆਂ ਤੇ ਸ਼ਾਇਦ ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਆਉਣ, ਕਿਸ ਤਰ੍ਹਾਂ ਟਾਕਰਾ ਕਰੋਗੇ?
ਦੇਖੋ ਜੀ ਵੀਰ ਜੀ, ਮੈਂ ਤੇ ਠੋਕ ਕੇ ਗੱਲ ਕਹਿਣਾ ਚਾਹੁੰਦਾ, ਆਪਾਂ ਮੀਡੀਆ ਦੇ ਨਾਲ ਆ, ਠੀਕ ਆ ਜੀ। ਕਿਸੇ ਵੀ ਮੀਡੀਆ ਨੂੰ ਧਮਕੀ ਆਉਂਦੀ ਆ ਜਾਂ ਕੋਈ ਸੰਸਥਾ ਵਾਲਿਆਂ ਨੂੰ ਆਉਂਦੀ ਆ, ਜੇ ਸਾਡੇ ਵੀ ਕਿਸੇ ਵੀ ਵੀਰ ਨੂੰ ਜੇ ਧਮਕੀ ਆਉਂਦੀ, ਆਪਾਂ ਉਹਨਾਂ ਨਾਲ ਇੱਟ ਨਾਲ ਇੱਟ ਖੜਕਾਉਣ ਵਾਸਤੇ ਆਪਾਂ, ਤੁਹਾਨੂੰ ਅੱਗੇ ਵੀ ਪਤਾ ਵਾ, ਆਪਾਂ ਠੋਕ ਕੇ ਬੋਲਦਾ ਵਾਂ, ਨਾ ਆਪਾਂ ਡਰਨ ਵਾਲਿਆਂ ਚੋਂ ਤੇ ਨਾ ਆਪਾਂ ਕਿਸੇ ਨੂੰ ਡਰਾਉਂਦੇ ਆ। ਪਰ ਇੱਕ ਗੱਲ ਮੈਂ ਕਹਿਣਾ ਚਾਹੁੰਦਾ, ਆਪਾਂ ਸੱਚ ਦੇ ਨਾਲ ਲੜਦੇ ਆ, ਸੱਚ ਦੇ ਨਾਲ ਲੜਾਂਗੇ। ਕਹਿੰਦੇ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ। ਜਿਹੜਾ ਸੱਚਾ ਬੰਦਾ ਨਾ, ਉਹ ਭਾਜੀ ਸੱਚ ਦੇ ਨਾਲ ਹੀ ਖਲੋਂਦਾ। ਜਿਸ ਤਰ੍ਹਾਂ ਹੁਣ ਗਿੱਲ ਸਾਹਿਬ ਸਾਡੇ ਲੱਗੇ ਨੇ, ਸਤਿਕਾਰਯੋਗ ਨੇ ਉਹ, ਤੇ ਇੱਧਰ ਸਾਡੇ ਨਾਲ ਸੰਦੀਪ ਜੀ ਬੈਠੇ ਨੇ, ਆਪਾਂ ਮੋਢੇ ਨਾਲ ਮੋਢਾ ਜੋੜ ਕੇ ਸਾਰੀ ਟੀਮ ਆਪਾਂ ਸਾਥ ਦੇਵਾਂਗੇ। ਸਾਰਿਆਂ ਦਾ, ਮੀਡੀਆ ਵਾਲਿਆਂ ਦਾ ਧੰਨਵਾਦ ਜਿਹੜੇ ਅੱਜ ਸਾਡੇ ਕਵਰ ਕਰਨ ਆਏ ਆ।